ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਇੰਨੀ ਕੁ ਵਿਗੜ ਚੁੱਕੀ ਹੈ ਕਿ ਲਗਾਤਾਰ ਕਤਲ ਦੇ ਮਾਮਲੇ ਸਾਹਮਣੇ ਆਉਂਦੇ ਨੇ ਜਾਂ ਫਿਰ ਲੁੱਟਾਂ ਖੋਹਾਂ ਦੀਆਂ ਖਬਰਾਂ ਆਮ ਹੋ ਗਈਆਂ ਨੇ। ਤਾਜ਼ਾ ਮਾਮਲਾ ਕਤਲ ਦਾ ਸਾਹਮਣੇ ਆਇਆ ਹੈ, ਜੋ ਕਿ ਨਵਾਂ ਸ਼ਹਿਰ ਦੇ ਨਾਈ ਮਜ਼ਾਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਔਰਤ ਦਾ ਕਤਲ ਕਰ ਦਿੱਤਾ ਗਿਆ ਹੈ। ਖੇਤਾਂ ਦੇ ਵਿੱਚੋਂ ਔਰਤ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਐਸਪੀ ਰਾਜਕੁਮਾਰ ਦੀ ਪ੍ਰਤੀਕਿਰਿਆ ਵੀ ਇਸ ਮਾਮਲੇ ਦੇ ਉੱਪਰ ਸਾਹਮਣੇ ਆਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਤੁਸੀਂ ਦੇਖ ਰਹੇ ਹੋ Ajit Web ਟੀਵੀ, ਮੈਂ ਨਵਾਂਸ਼ਹਿਰ ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਨਾਈ ਬਜ਼ਾਰਾ ਵਿਖੇ, ਜਿੱਥੇ ਅੱਜ ਸਵੇਰੇ ਇੱਕ ਲਾਸ਼ ਮਿਲੀ ਹੈ ਜਿਹੜੀ ਔਰਤ ਦੀ ਦੱਸੀ ਜਾਂਦੀ ਹੈ, ਤੇ ਇਸ ਘਟਨਾ ਦੇ ਸੰਬੰਧ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਐਂਗਲਾਂ ਤੋਂ ਇਸ ਦੀ ਜਾਂਚ ਕਰ ਰਹੇ ਨੇ। ਤੇ ਮੌਕੇ ਤੇ ਪਹੁੰਚੇ ਨੇ ਰਾਜਕੁਮਾਰ ਡੀਐਸਪੀ ਨਵਾਂਸ਼ਹਿਰ, ਉਹਨਾਂ ਵੱਲੋਂ ਇਸ ਘਟਨਾ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਹਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਰਿਗਾਰਡਿੰਗ ਕੀ ਹੋਇਆ। ਅ, ਸਾਨੂੰ ਪਤਾ ਲੱਗਿਆ ਸੀ ਕਿ ਇੱਕ ਬੋਡੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਕਰਕੇ ਲਵਾਰਸ ਲੇਡੀ ਦੀ ਪਈ ਹੈ, ਸੋ ਉਹਦੀ ਤਫਤੀਸ਼ ਕਰ ਰਹੇ ਹਾਂ।
ਸਰ, ਸਭ ਤੋਂ ਪਹਿਲਾਂ ਡੈੱਡ ਬੋਡੀ ਕਿਸ ਨੇ ਦੇਖੀ?
ਅ, ਜਿਹਨੇ ਵੀ ਦੇਖੀ ਹੈ, ਐਸਐਚਓ ਸਾਹਿਬ ਨੂੰ ਉਹਨੇ ਇਨਫੋਰਮ ਕੀਤਾ ਸੀ, ਸੋ ਉਹਦੇ ਹਿਸਾਬ ਨਾਲ ਅਸੀਂ ਆ ਕੇ ਫਿਰ ਇੱਥੇ ਤਫਤੀਸ਼ ਕਰ ਰਹੇ ਹਾਂ।
ਲੜਕੀ ਦੀ ਪਛਾਣ ਹੋ ਗਈ ਜੀ?
ਹਾਂਜੀ, ਪਛਾਣ ਹੋ ਗਈ। ਮਾਈਗ੍ਰੇਟਰੀ ਲੇਬਰ ਇੱਥੇ ਕਿਸੇ ਅ, ਆਪਣੇ ਜੀਜਾ ਜੀ ਕੋਲ ਰਹਿੰਦੀ ਹੈ, ਸੋ ਇਹਦੀ ਉਮਰ ਕਰੀਬ ਚਾਲੀ ਕੁ ਸਾਲ ਹੈ।
ਜੀ, ਅਨਮੈਰਿਡ ਸੀ?
ਕੀ ਲੱਗਦਾ ਜੀ, ਇਹ ਰੇਪ ਕੇਸ ਵਗੈਰਾ?
ਅ, ਨਹੀਂ, ਇਹ ਤਾਂ ਤਹਿਕੀਕਾਤ ਕਰਾਂਗੇ, ਹਜੇ ਫਾਈਨਲ ਆਪਾਂ ਕਿਵੇਂ ਸਿੱਟੇ ਤੇ ਪਹੁੰਚ ਸਕਦੇ ਹਾਂ, ਹਜੇ ਜਸਟ ਆ ਕੇ ਦੇਖ
ਪੈਂਤੀ ਸਾਲ।
ਕਿੰਨੀ ਕੁ ਉਮਰ ਹੈ ਜੀ ਇਹਦੀ?
ਰਹੇ ਹਾਂ। ਅ, ਪੈਂਤੀ ਕੁ ਸਾਲ ਹੈਗੀ, ਪੈਂਤੀ ਚਾਲੀ ਸਾਲ।
ਤੇ ਸਰ, ਇਹ ਖੇਤਾਂ ਵਾਲਾ ਰੂਟ ਹੀ ਲੈਂਦੀ ਸੀ ਕਿ ਨਾਈ ਮਜਾਰ ਤੋਂ?
ਇਹ ਸਾਰੀਆਂ ਚੀਜ਼ਾਂ ਹੁਣ ਤਫਤੀਸ਼ ਕਰਾਂਗੇ।
ਜੀ।
ਜੀ ਆਪਣਾ ਇਹ ਤੁਹਾਡੇ ਕੰਮ ਕਰ ਰਹੀ ਸੀਗੀ ਜੀ?
ਗੁਰਦੇਵ ਸਿੰਘ। ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਕੰਮ ਕਰ ਰਹੀ ਹੈ?
ਪੰਦਰਾਂ ਕੁ ਹੋਏ ਜੀ।
ਇਹ ਸਵੇਰੇ ਤੁਹਾਡੇ ਆਈ ਹੈ ਜਾਂ?
ਅੱਜ ਆਈ ਕੱਲ੍ਹ ਆਈ ਸੀ।
ਕੱਲ ਆਈ ਸੀ ਜੀ? ਕੱਲ ਫਿਰ ਘਰ ਮੁੜ ਗਈ ਸੀ ਆਪਣੇ?
ਹਾਂਜੀ ਹਾਂਜੀ, ਸਾਢੇ ਗਿਆਰਾਂ।
ਤੇ ਇਹ ਇਹ ਖੇਤਾਂ ਦੇ ਰੂਟ ਤੇ ਆਉਂਦੇ ਸੀ?
ਇੱਥੇ ਆਪਣੇ ਉੱਥੇ ਖੇਤਾਂ 'ਚ ਰਹਿੰਦੀ ਇਹ।
ਅੱਛਾ ਜੀ, ਨਹੀਂ ਇਸੇ ਰੂਟ ਤੋਂ ਆਉਂਦੀ ਸੀ ਕਿ ਲਿੰਕ ਸੜਕ ਤੋਂ ਆਉਂਦੀ ਸੀ ਹਮੇਸ਼ਾ?
ਮੈਂ ਦੱਸਦੀ, ਕਹਿੰਦੀ ਇਸੇ ਰੂਟ ਤੇ ਆਈ ਆ, ਕਹਿੰਦੀ ਨੇੜੇ ਪੈਂਦਾ ਇਹ।
ਜੀ।
ਮੈਂ ਇਹਨੂੰ ਕਿਹਾ ਬਈ ਬਰੂ ਬਰੀ ਆਇਆ ਕਰ, ਪੱਕੀ ਸੜਕ ਹੈਗੀ ਹੈ।
ਜੀ।
ਬਸ
ਕਿੰਨੀ ਕੁ ਉਮਰ ਲੜਕੀ ਦੀ?
ਪੈਂਤੀ ਸਾਲ ਦੀ ਹੋਣੀ, ਪੈਂਤੀ ਚਾਲੀ।
ਅਨਮੈਰਿਡ ਸੀਗੀ?
ਅਨਮੈਰਿਡ, ਬਿਮਾਰ ਰਹਿੰਦੀ ਸੀਗੀ ਥੋੜ੍ਹੀ।
ਬਿਮਾਰ ਰਹਿੰਦੀ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ।